ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਸੀਰਤ ਦੀ ਸੂਰਤ ਤੇ ਝਲਕਦੀ ਚਮਕ ਬੇਹੱਦ ਖੂਬਸੂਰਤ ਸੀ। ਘਰ ਦੀ ਚਾਰਦੀਵਾਰੀ ਵਿੱਚ ਕੈਦ ਹੋਈ ਸੀਰਤ ਆਪਣੀ ਸੋਚ ਨੂੰ ਵੀ ਆਜ਼ਾਦ ਨਾ ਕਰ ਪਾਈ। ਭੋਲਾ ਜਿਹਾ ਚਿਹਰਾ ਤੇ ਅੱਖਾਂ 'ਚ ਮਾਸੂਮੀਅਤ ਹਰ ਕਿਸੇ ਦੇ ਮਨ ਨੂੰ ਭਾਉਂਦੀ। ਉਸਨੂੰ ਦੁਨੀਆ ਵਿੱਚ ਵਿਚਰ ਰਹੀਆਂ ਘਟਨਾਵਾਂ ਦੀ ਕੋਈ ਸੂਹ ਨਹੀਂ ਸੀ। ਮਾਂ ਬਚਪਨ ਵਿੱਚ ਹੀ ਗੁਜ਼ਰ ਗਈ ਸੀ ਤੇ ਹੁਣ ਬਾਪੂ ਦੀ ਮੌਤ ਹੋਣ ਕਰਕੇ ਸੀਰਤ ਪੰਜ ਜਮਾਤਾਂ ਹੀ ਪੜ੍ਹੀ ਸੀ। ਮਾਂ-ਪਿਓ ਤੋਂ ਬਾਅਦ ਇਹ ਸੀਰਤ ਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਸੀ। ਸੀਰਤ ਹੁਣ ਆਪਣੇ ਤਾਇਆ ਤਾਇਆ-ਤਾਈ ਕੋਲ ਰਹਿੰਦੀ ਸੀ। ਤਾਈ ਸਾਰਾ ਦਿਨ ਉਸਨੂੰ ਝਿੜਕਦੀ ਰਹਿੰਦੀ। ਉਹ ਸੀਰਤ ਨੂੰ ਪੂਰੀ ਤਰ੍ਹਾਂ ਅਹਿਸਾਸ ਕਰਵਾ ਚੁੱਕੀ ਸੀ ਕਿ ਉਸਦੀ ਬਦਕਿਸਮਤੀ ਨੇ ਹੀ ਉਸਨੂੰ ਆਪਣੇ ਮਾਂ-ਪਿਓ ਤੋਂ ਦੂਰ ਕੀਤਾ ਹੈ। ਸੀਰਤ ਵੀ ਇਸ ਗੱਲ ਨੂੰ ਸੱਚ ਮੰਨੀ ਬੈਠੀ ਸੀ। ਉਹ ਹਮੇਸ਼ਾ ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ। ਸੀਰਤ ਨੂੰ ਜਾਪਦਾ ਕਿ ਉਸਦੀ ਤਾਈ ਉਸਨੂੰ ਬਹੁਤ ਪਿਆਰ ਕਰਦੀ ਸੀ, ਪਰ ਇਹ ਸੱਚ ਨਹੀਂ ਸੀ। ਪਤਾ ਨਹੀਂ ਕਿਉਂ ਸੀਰਤ ਸਾਰਾ ਕੁਝ ਅਣਜਾਣ ਸਮਝ ਕੇ ਭੁੱਲ ਜਾਂਦੀ ਤੇ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ। ਤਾਏ ਦਾ ਮੁੰਡਾ ਜੱਗੀ ਸ਼ਹਿਰ ਪੜ੍ਹਨ ਜਾਂਦਾ ਸੀ, ਪਰ ਸੀਰਤ ਨੂੰ ਕਦੇ ਵੀ ਸਕੂਲ ਜਾਣ ਲਈ ਨਹੀਂ ਕਿਹਾ। ਸੀਰਤ ਕਦੇ ਵੀ ਇਸ ਫ਼ਰਕ ਨੂੰ ਨਾ ਸਮਝ ਪਾਈ। ਜੱਗੀ ਰੋਜ਼ ਆਪਣੇ ਦੋਸਤਾਂ ਨੂੰ ਘਰ ਲੈ ਕੇ ਆਉਂਦਾ, ਜੋ ਸੀਰਤ ਦੀ ਸੂਰਤ ਨੂੰ ਬੇਹੱਦ ਪਸੰਦ ਕਰਦੇ ਸੀ। ਉਹਨਾਂ ਦੀਆਂ ਨਜ਼ਰਾਂ ਸੀਰਤ ਦੇ ਸਰੀਰ ਨੂੰ ਛੋਹ ਰਹੇ ਲਿਬਾਸ 'ਤੇ ਟਿਕੀਆਂ ਰਹਿੰਦੀਆਂ, ਜਿਵੇਂ ਉਹ ਸੀਰਤ ਦੇ ਸਰੀਰ ਨੂੰ ਉਸਦੇ ਲਿਬਾਸ ਵਿੱਚੋਂ ਵੇਖ ਸਕਦੇ ਹੋਣ। ਨਾ ਚਾਹੁੰਦੇ ਹੋਏ ਵੀ ਸੀਰਤ ਨੂੰ ਉਹਨਾਂ ਸਾਹਮਣੇ ਭੱਜ-ਭੱਜ ਕੇ ਕੰਮ ਕਰਨਾ ਪੈਂਦਾ। ਉਹ ਸਭ ਦੇਖਦੇ ਹੋਏ ਵੀ ਅਣਜਾਣ ਬਣੀ ਰਹਿੰਦੀ ਹੈ, ਸ਼ਾਇਦ ਇਹ ਉਹਦੇ ਵਹਿਮ ਹੋਵੇ। ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਈ ਵਾਰ ਸੋਚਦੀ ਕਿ ਕਿਤੇ ਕੋਈ ਕੰਮ ਕਰਨ ਵਾਲਾ ਰਹਿ ਤਾਂ ਨਹੀਂ ਗਿਆ। ਹਰ ਕਿਸੇ ਦੀ ਗੱਲ ਮੰਨਣ ਵਾਲੀ ਸੀਰਤ ਸਭ ਨੂੰ ਬਹੁਤ ਪਿਆਰ ਕਰਦੀ ਸੀ, ਪਰ ਘਰ ਵਿੱਚ ਕੋਈ ਵੀ ਉਸਨੂੰ ਪਸੰਦ ਨਹੀਂ ਕਰਦਾ ਸੀ। ਤਾਇਆ ਚਾਹੁੰਦਾ ਸੀ ਕਿ ਸੀਰਤ ਜਲਦੀ ਤੋਂ ਜਲਦੀ ਵਿਆਹ ਕਰਵਾ ਆਪਣੇ ਘਰ ਚਲੀ ਜਾਵੇ। ਉਸਨੂੰ ਡਰ ਰਹਿੰਦਾ ਕਿ ਕਿਤੇ ਸੀਰਤ ਸਾਡੀ ਇੱਜ਼ਤ ਨੂੰ ਦਾਗ਼ ਨਾ ਲਾ ਦੇਵੇ। ਪਰ ਤਾਈ ਨੂੰ ਸੀਰਤ ਦੇ ਅਨੇਕ ਸੁੱਖ ਸੀ। ਉਹ ਸੀਰਤ ਨੂੰ ਕੰਮ ਵਾਲੀ ਬਣਾ ਕੇ ਰੱਖਣਾ ਚਾਹੁੰਦੇ ਸੀ। ਇੱਕ ਵਾਰ ਤਾਇਆ-ਤਾਈ ਨੇ ਕੁਝ ਦਿਨਾਂ ਲਈ ਘਰੋਂ ਬਾਹਰ ਜਾਣਾ ਸੀ, ਪਰ ਉਹ ਸੀਰਤ ਨੂੰ ਘਰ ਇਕੱਲੀ ਛੱਡ ਕੇ ਨਹੀਂ ਜਾਣਾ ਚਾਹੁੰਦੇ ਸੀ, ਜਿਸ ਕਰਕੇ ਉਹ ਜੱਗੀ ਨੂੰ ਵੀ ਸੀਰਤ ਨਾਲ ਘਰ ਛੱਡ ਗਏ। ਸੀਰਤ ਬਾਹਰ ਵਿਹੜੇ ਵਿੱਚ ਭਾਂਡੇ ਧੋ ਰਹੀ ਸੀ। ਅਚਾਨਕ ਉਸਨੂੰ ਕਿਸੇ ਭਾਰੀ ਚੀਜ਼ ਦੇ ਹੇਠਾਂ ਡਿੱਗਣ ਦੀ ਆਵਾਜ਼ ਸੁਣੀ। ਉਹ ਆਵਾਜ਼ ਜੱਗੀ ਦੇ ਕਮਰੇ ਵਿੱਚੋਂ ਆਈ ਸੀ। ਸੀਰਤ ਚੁੰਨੀ ਨਾਲ ਹੱਥ ਪੂੰਝਦੀ ਹੋਈ ਜੱਗੀ ਦੇ ਕਮਰੇ ਵੱਲ ਨੂੰ ਤੁਰ ਪਈ। ਜੱਗੀ ਦੇ ਕਮਰੇ ਦਾ ਦਰਵਾਜ਼ਾ ਭੇੜਿਆ ਹੋਇਆ ਸੀ। ਸੀਰਤ ਨੇ ਦਰਵਾਜ਼ਾ ਖੜਕਾ ਕੇ ਪੁੱਛਿਆ, "ਵੀਰੇ, ਆਹ ਆਵਾਜ਼ ਕਾਹਦੀ ਸੀ?" "ਕੁਛ ਨਹੀਂ, ਤੂੰ ਆਪਣਾ ਕੰਮ ਕਰ।" ਜੱਗੀ ਘਬਰਾ ਕੇ ਬੋਲਿਆ। "ਕੁਝ ਨਹੀਂ, ਤੂੰ ਜਾ ਇੱਥੋਂ।" ਪਰ ਸੀਰਤ ਉੱਥੇ ਹੀ ਖੜ੍ਹੀ ਰਹੀ। ਸੀਰਤ ਨੇ ਹੌਲੀ ਦੇਣੇ ਬੂਹਾ ਖੋਲ੍ਹ ਕੇ ਵੇਖਿਆ ਤਾਂ ਜੱਗੀ ਦੇ ਬੈੱਡ 'ਤੇ ਪਿਆ ਕੱਚ ਦਾ ਗੁਲਦਸਤਾ ਹੇਠਾਂ ਜ਼ਮੀਨ 'ਤੇ ਚੂਰ-ਚੂਰ ਪਿਆ ਸੀ ਤੇ ਨਾਲ ਹੀ ਜੱਗੀ ਹੇਠਾਂ ਪਿਆ ਆਪਣੀ ਛਾਤੀ ਨੂੰ ਮਲ ਰਿਹਾ ਸੀ। ਸੀਰਤ ਘਬਰਾ ਗਈ। ਉਸਨੇ ਫਟਾਫਟ ਅੰਦਰ ਜਾ ਕੇ ਜੱਗੀ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਜੱਗੀ ਨੇ ਉਸਨੂੰ ਧੱਕਾ ਦੇ ਕੇ ਪਰ੍ਹਾਂ ਸੁੱਟ ਦਿੱਤਾ। ਜੱਗੀ ਵਾਰ-ਵਾਰ ਸੀਰਤ ਨੂੰ ਕੋਲ ਨਾ ਆਉਣ ਲਈ ਆਖ ਰਿਹਾ ਸੀ। ਇਸ ਦੇ ਬਾਵਜੂਦ ਸੀਰਤ ਉਸਦੇ ਕੋਲ ਬੈਠੀ ਉਸਦਾ ਹਾਲ ਪੁੱਛਦੀ ਰਹੀ। ਇਸ ਤੋਂ ਪਹਿਲਾਂ ਕਿ ਉਹ ਕਿਸੇ ਨੂੰ ਬੁਲਾਉਣ ਜਾਂਦੀ, ਜੱਗੀ ਦਾ ਦੋਸਤ ਰਕੇਸ਼ ਬਿਨਾਂ ਬੂਹਾ ਖੜਕਾਏ ਘਰ ਦੇ ਅੰਦਰ ਆ ਵੜਿਆ। ਸੀਰਤ ਘਬਰਾਈ ਹੋਈ ਸੀ। ਇਸ ਤੋਂ ਪਹਿਲਾਂ ਕਿ ਸੀਰਤ ਕੁਝ ਬੋਲਦੀ, ਰਕੇਸ਼ ਨੇ ਇੱਕ ਲਿਫ਼ਾਫ਼ੇ 'ਚੋਂ ਟੀਕਾ ਕੱਢਿਆ ਤੇ ਜੱਗੀ ਦੀ ਬਾਂਹ 'ਤੇ ਲਾ ਦਿੱਤਾ। ਸੀਰਤ ਵਾਰ-ਵਾਰ ਪੁੱਛ ਰਹੀ ਸੀ, "ਇਹ ਕਾਹਦਾ ਟੀਕਾ ਲਾਇਆ ਤੁਸੀਂ, ਕੀ ਹੋਇਆ ਜੱਗੀ ਨੂੰ?" ਤੇ ਫਿਰ ਰੋਣ ਲੱਗ ਜਾਂਦੀ। ਰਕੇਸ਼ ਨੇ ਸੀਰਤ ਨੂੰ ਬਾਹਰ ਜਾਣ ਲਈ ਕਿਹਾ, ਪਰ ਸੀਰਤ ਉੱਥੇ ਹੀ ਖੜ੍ਹੀ ਆਪਣੀਆਂ ਅੱਖਾਂ ਪੂੰਝਦੀ ਰਹੀ। ਥੋੜ੍ਹੇ ਕੁ ਸਮੇਂ 'ਚ ਜੱਗੀ ਦੀ ਸਿਹਤ ਵਿੱਚ ਸੁਧਾਰ ਆਉਣ ਲੱਗਾ। ਦੋਵਾਂ ਨੇ ਫੜ ਕੇ ਉਸਨੂੰ ਬੈੱਡ 'ਤੇ ਪਾ ਦਿੱਤਾ। ਰਕੇਸ਼ ਨੇ ਸੀਰਤ ਨੂੰ ਕਿਹਾ, "ਹੁਣ ਸਭ ਠੀਕ ਹੈ, ਤੁਸੀਂ ਬਾਹਰ ਜਾਓ।" ਇਹ ਸੁਣ ਕੇ ਸੀਰਤ ਬਾਹਰ ਚਲੀ ਗਈ। ਕਈ ਸਵਾਲ ਵਾਰ-ਵਾਰ ਉਸਨੂੰ ਖਾ ਰਹੇ ਸੀ ਕਿ ਆਖ਼ਰ ਜੱਗੀ ਨੂੰ ਹੋਇਆ ਕੀ ਤੇ ਰਕੇਸ਼ ਨੇ ਅਜਿਹਾ ਕਿਹੜਾ ਟੀਕਾ ਬਿਨਾਂ ਜਾਣੇ ਲਾ ਦਿੱਤਾ। ਨਾ ਤਾਂ ਉਹ ਡਾਕਟਰ ਹੈ। ਸੀਰਤ ਨਸ਼ਿਆਂ ਦੀ ਦੁਨੀਆ ਤੋਂ ਬਿਲਕੁਲ ਅਣਜਾਣ ਸੀ। ਉਹ ਸਿਰਫ਼ ਸ਼ਰਾਬ, ਤੰਬਾਕੂ ਵਰਗੇ ਨਸ਼ਿਆਂ ਬਾਰੇ ਹੀ ਜਾਣਦੀ ਸੀ, ਕਿਉਂਕਿ ਘਰ ਦੇ ਤਣਾਅਪੂਰਨ ਮਾਹੌਲ ਨੇ ਉਸਨੂੰ ਬਾਹਰੀ ਦੁਨੀਆ ਵਿੱਚ ਵਿਚਰਨ ਦਾ ਮੌਕਾ ਹੀ ਨਾ ਦਿੱਤਾ। ਸੀਰਤ ਵਿਹੜੇ ਵਿੱਚ ਖਲੋਤੀ ਇਹ ਸਭ ਸੋਚ ਰਹੀ ਸੀ ਕਿ ਮਗਰ ਹੀ ਰਕੇਸ਼ ਵੀ ਕਮਰੇ 'ਚੋਂ ਬਾਹਰ ਆ ਗਿਆ। ਉਸਨੇ ਸੀਰਤ ਨੂੰ ਪਾਣੀ ਲਿਆਉਣ ਲਈ ਕਿਹਾ। ਸੀਰਤ ਪਾਣੀ ਲੈਣ ਰਸੋਈ ਪਹੁੰਚੀ ਤਾਂ ਰਕੇਸ਼ ਵੀ ਮਗਰ ਹੀ ਰਸੋਈ ਵਿੱਚ ਪਹੁੰਚ ਗਿਆ। ਸੀਰਤ ਨੇ ਪਾਣੀ ਦਾ ਗਲਾਸ ਫੜਾਇਆ ਤੇ ਰਕੇਸ਼ ਨੇ ਗਲਾਸ ਦੇ ਨਾਲ ਸੀਰਤ ਦੇ ਹੱਥ ਨੂੰ ਵੀ ਆਪਣੇ ਹੱਥ ਦੀ ਬੁੱਕ ਨਾਲ ਜਕੜ ਲਿਆ। ਸੀਰਤ ਨੇ ਆਪਣਾ ਹੱਥ ਪਿੱਛੇ ਕੀਤਾ। ਉਸਨੂੰ ਅਜੇ ਵੀ ਇੰਝ ਹੀ ਮਹਿਸੂਸ ਹੋਇਆ ਕਿ ਉਸਦਾ ਵਹਿਮ ਹੋਣਾ। ਉਹ ਜੱਗੀ ਦੀ ਸਿਹਤ ਬਾਰੇ ਸਵਾਲ-ਜਵਾਬ ਕਰਨ ਲੱਗੀ। ਰਕੇਸ਼ ਨੇ ਬਿਨਾਂ ਕੋਈ ਜਵਾਬ ਦਿੱਤੇ ਉਸਨੂੰ ਫੜ ਕੇ ਕੰਧ ਨਾਲ ਲਾ ਲਿਆ ਤੇ ਉਸਦੇ ਮੂੰਹ 'ਤੇ ਹੱਥ ਰੱਖ ਕੇ ਆਵਾਜ਼ ਰੋਕ ਲਈ। ਸੀਰਤ ਹੱਥ-ਪੈਰ ਮਾਰਦੀ ਰਹੀ, ਪਰ ਰਕੇਸ਼ ਨੇ ਉਸਨੂੰ ਭੱਜਣ ਦਾ ਕੋਈ ਮੌਕਾ ਨਾ ਦਿੱਤਾ। ਰਕੇਸ਼ ਉਸਦੇ ਗੁਪਤ ਅੰਗਾਂ ਨੂੰ ਛੂਹਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸੀਰਤ ਨੇ ਉਸਨੂੰ ਉਸਨੂੰ ਆਪਣੇ ਨਾਲ ਨਾ ਲੱਗਣ ਦਿੱਤਾ। ਉਸਨੇ ਹੱਥ ਮਾਰ ਕੇ ਫਰਿੱਜ ਤੋਂ ਗਲਾਸ ਸੁੱਟ ਦਿੱਤਾ। ਇੰਨੇ ਨੂੰ ਜੱਗੀ ਆ ਗਿਆ। ਸੀਰਤ ਭੱਜ ਕੇ ਉਸ ਪਿੱਛੇ ਲੁਕ ਗਈ। ਜੱਗੀ ਨੇ ਸੀਰਤ ਵੱਲ ਮੂੰਹ ਘੁਮਾ ਲਿਆ। ਜੱਗੀ ਗੁੱਸੇ ਵਿੱਚ ਬੋਲਿਆ, "ਇਹ ਕੀ ਕਰਦੀ ਸੀ ਤੂੰ? ਤੈਨੂੰ ਪਤਾ ਜੇ ਘਰਦਿਆਂ ਨੂੰ ਪਤਾ ਲੱਗਾ ਤਾਂ ਕੀ ਹੋਣਾ?" ਸੀਰਤ ਡਰ ਨਾਲ ਕੰਬ ਰਹੀ ਸੀ। ਉਸਦੀਆਂ ਅੱਖਾਂ ਵਿੱਚ ਰਿਸ-ਰਿਸ ਪਾਣੀ ਆ ਰਿਹਾ ਸੀ। ਉਹ ਰੋਂਦੀ ਹੋਈ ਬੋਲੀ, "ਪਰ ਵੀਰੇ, ਮੈਂ ਕੀ ਕੀਤਾ? ਇਹ ਤੁਹਾਡਾ ਦੋਸਤ ਕਹਿ ਕੇ ਰੋਣ ਲੱਗ ਪਈ। ਜੱਗੀ ਗੁੱਸੇ 'ਚ ਬੋਲਿਆ, "ਚੁੱਪ ਕਰ, ਮੈਂ ਸਾਰਾ ਕੁਝ ਦੇਖਿਆ।" ਇਸ ਤੋਂ ਪਹਿਲਾਂ ਕਿ ਸੀਰਤ ਕੁਝ ਬੋਲਦੀ, ਰਾਕੇਸ਼ ਬੋਲਣ ਲੱਗਾ, "ਜੱਗੀ, ਮੈਂ ਕੁਝ ਨਹੀਂ ਕੀਤਾ, ਇਹਨੇ ਹੀ ਮੈਨੂੰ ਧੱਕਾ ਕੀਤਾ ਸੀ।" ਜੱਗੀ ਨੇ ਰਾਕੇਸ਼ ਨੂੰ ਅੱਖ ਨਾਲ ਇਸ਼ਾਰਾ ਜਿਹਾ ਕਰਕੇ ਚੁੱਪ ਕਰਵਾ ਦਿੱਤਾ ਤੇ ਸੀਰਤ ਨੂੰ ਧਮਕੀ ਦੇਣ ਲੱਗਾ ਕਿ ਜੇ ਉਹਨੇ ਟੀਕੇ ਵਾਲੀ ਗੱਲ ਕਿਸੇ ਨੂੰ ਦੱਸੀ ਤਾਂ ਉਸਦੀ ਇਸ ਹਰਕਤ ਬਾਰੇ ਸਭ ਨੂੰ ਦੱਸ ਦੇਵੇਗਾ। ਪਰ ਸੀਰਤ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਸੀ ਕਿ ਜੱਗੀ ਨਸ਼ਿਆਂ ਵਿੱਚ ਧੱਸਿਆ ਹੋਇਆ ਸੀ ਤੇ ਜੋ ਉਸ ਨਾਲ ਪੰਜ ਮਿੰਟ 'ਚ ਵਾਪਰਿਆ, ਉਹ ਵੀ ਉਸ ਲਈ ਇੱਕ ਅਨੋਖੀ ਘਟਨਾ ਸੀ। ਉਸਨੂੰ ਅੰਦਾਜ਼ਾ ਨਹੀਂ ਸੀ ਕਿ ਉਸ ਨਾਲ ਕੀ ਹੋ ਸਕਦਾ ਸੀ, ਪਰ ਫਿਰ ਵੀ ਉਹ ਮਹਿਸੂਸ ਕਰ ਸਕਦੀ ਸੀ ਕਿ ਰਾਕੇਸ਼ ਉਸ ਨਾਲ ਕੁਝ ਗਲਤ ਕਰਨਾ ਚਾਹੁੰਦਾ। ਸੀਰਤ ਦੇ ਪਿੰਡੇ ਨੂੰ ਛੂਹ ਰਹੇ ਰਾਕੇਸ਼ ਦੇ ਹੱਥ ਸੀਰਤ ਨੂੰ ਅਹਿਸਾਸ ਕਰਵਾ ਰਹੇ ਸੀ ਕਿ ਰਾਕੇਸ਼ ਦਾ ਉਸਨੂੰ ਇਸ ਤਰ੍ਹਾਂ ਛੂਹਣ ਦਾ ਕੋਈ ਹੱਕ ਨਹੀਂ ਸੀ। ਜੱਗੀ ਵੀ ਇਸ ਗੱਲ ਤੋਂ ਭਲੀ-ਭਾਂਤ ਜਾਣੂ ਸੀ ਕਿ ਸੀਰਤ ਦੀ ਕੋਈ ਗਲਤੀ ਨਹੀਂ, ਪਰ ਫਿਰ ਵੀ ਉਸਨੇ ਆਪਣੀ ਗਲਤੀ ਲੁਕਾਉਣ ਲਈ ਸੀਰਤ ਦਾ ਇਸਤੇਮਾਲ ਕੀਤਾ। ਸੀਰਤ ਦੀ ਗਲਤੀ ਨਾ ਹੁੰਦੇ ਹੋਏ ਵੀ ਉਸਨੂੰ ਅੰਦਰੋਂ-ਅੰਦਰੀ ਲੱਗ ਰਿਹਾ ਸੀ ਜਿਵੇਂ ਉਸਨੇ ਕੁਝ ਗਲਤ ਕੀਤਾ ਹੋਵੇ। ਉਹ ਚੁੱਪ ਰਹੀ। ਕੁਝ ਦਿਨਾਂ ਬਾਅਦ ਤਾਇਆ-ਤਾਈ ਵਾਪਸ ਆ ਗਏ। ਸੀਰਤ ਨੇ ਸੁੱਖ ਦਾ ਸਾਹ ਲਿਆ, ਪਰ ਜੱਗੀ ਦੇ ਦੋਸਤਾਂ ਦਾ ਘਰ ਆਉਣਾ-ਜਾਣਾ ਪਹਿਲਾਂ ਵਾਂਗ ਲੱਗਾ ਰਹਿੰਦਾ। ਸਗੋਂ ਜੱਗੀ ਦੀ ਹੱਲਾਸ਼ੇਰੀ ਕਰਕੇ ਉਹ ਸੀਰਤ ਨੂੰ ਹੋਰ ਛੇੜਨ ਲੱਗੇ। ਜੱਗੀ ਕੁਝ ਨਾ ਕਹਿੰਦਾ, ਸਗੋਂ ਉਹਨਾਂ ਦੀ ਹਾਂ 'ਚ ਹਾਂ ਮਿਲਾ ਕੇ ਹੱਸਦਾ ਰਹਿੰਦਾ। ਇੱਕ ਦਿਨ ਤਾਏ ਨੇ ਸੀਰਤ ਨੂੰ ਆਪਣੇ ਕੋਲ ਬੁਲਾਇਆ ਤੇ ਬੜੇ ਪਿਆਰ ਨਾਲ ਗੱਲ ਕਰਨ ਲੱਗਾ। ਜੋ ਇਹ ਪਹਿਲੀ ਵਾਰ ਹੋਇਆ ਸੀ, ਕਿਉਂਕਿ ਅੱਗੇ ਕਦੇ ਤਾਏ ਨੇ ਸੀਰਤ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕੀਤੀ। "ਦੇਖ ਸੀਰਤ ਪੁੱਤ, ਹੁਣ ਤੂੰ ਸਾਰੀ ਉਮਰ ਇੱਥੇ ਤਾਂ ਬੈਠੀ ਨਹੀਂ ਰਹਿਣਾ। ਕਿੰਨਾ ਕੁ ਚਿਰ ਸਾਡੇ ਭਾਂਡੇ ਮਾਂਜਦੀ ਰਵੇਂਗੀ? ਤੇਰੇ ਲਈ ਰਿਸ਼ਤਾ ਆਇਆ, ਮੁੰਡੇ ਦਾ ਕਾਰੋਬਾਰ ਵੀ ਬਹੁਤ ਵੱਡਾ। ਅਸੀਂ ਚਾਹੁੰਦੇ ਹਾਂ ਕਿ ਹੁਣ ਤੂੰ ਆਪਣੇ ਘਰ ਜਾ ਕੇ ਉੱਥੋਂ ਦੀਆਂ ਜ਼ਿੰਮੇਵਾਰੀਆਂ ਸੰਭਾਲੇਂ।" ਸੀਰਤ ਇਹ ਸੁਣ ਕੇ ਅੰਦਰੋਂ-ਅੰਦਰੀ ਖੁਸ਼ ਵੀ ਸੀ ਤੇ ਦੁਖੀ ਵੀ, ਕਿਉਂਕਿ ਉਹ ਨਹੀਂ ਜਾਣਦੀ ਸੀ ਕਿ ਅੱਗੇ ਜਾ ਕੇ ਸਹੁਰੇ ਪਰਿਵਾਰ ਨਾਲ ਕਿਵੇਂ ਰਹਿਣਾ, ਤੇ ਡਰ ਵੀ ਸੀ ਕਿ ਪਤਾ ਨਹੀਂ ਕਿਵੇਂ ਦਾ ਪਰਿਵਾਰ ਹੋਊ, ਮੈਨੂੰ ਪਿਆਰ ਕਰਨਗੇ ਕਿ ਨਹੀਂ। ਸੀਰਤ ਚੁੱਪਚਾਪ ਸੁਣਦੀ ਰਹੀ ਤੇ ਤਾਏ ਦੀ ਹਾਂ 'ਚ ਹਾਂ ਮਿਲਾ ਕੇ ਆਪਣੇ ਕੰਮ ਲੱਗੀ। ਮਹੀਨੇ ਕੁ ਬਾਅਦ ਰਿਸ਼ਤਾ ਪੱਕਾ ਹੋ ਗਿਆ ਤੇ ਨਾਲ ਹੀ ਕੁਝ ਦਿਨਾਂ ਬਾਅਦ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਸੀਰਤ ਦੀ ਖੁਸ਼ੀ ਸੱਤਵੇਂ ਅਸਮਾਨ 'ਤੇ ਸੀ। ਬੜਾ ਹੀ ਚਾਅ, ਨਵਾਂ ਸੂਟ, ਸੁਰਖੀ ਬਿੰਦੀ, ਬਾਹਾਂ 'ਚ ਚੂੜਾ। ਸੀਰਤ ਪਹਿਲੀ ਵਾਰ ਇੰਨਾ ਤਿਆਰ ਹੋਈ ਸੀ, ਜਿਸ ਕਰਕੇ ਉਸਦੇ ਚਿਹਰੇ ਅੰਤ ਦਾ ਨਿਖਾਰ ਸੀ। ਉਸਦੀ ਖੂਬਸੂਰਤੀ ਨੂੰ ਵਾਰੋ-ਵਾਰੀ ਨਿਹਾਰਿਆ ਜਾ ਰਿਹਾ ਸੀ। ਚਾਰੇ ਪਾਸੇ ਸੀਰਤ ਦੀ ਸੂਰਤ ਦਾ ਜ਼ਿਕਰ ਹੋ ਰਿਹਾ ਸੀ। ਥੋੜ੍ਹੀ ਉਦਾਸ ਵੀ ਸੀ ਕਿ ਕਿਵੇਂ ਅਗਲੇ ਘਰ ਜਾ ਕੇ ਆਪਣੀ ਜਗ੍ਹਾ ਬਣਾਵਾਂਗੀ, ਪਰ ਫਿਰ ਵੀ ਤਨ ਸ਼ਿੰਗਾਰ ਉਸਨੂੰ ਵਾਰ-ਵਾਰ ਸ਼ੀਸ਼ੇ ਅੱਗੇ ਜਾਣ ਲਈ ਮਜਬੂਰ ਕਰ ਰਿਹਾ ਸੀ ਤੇ ਮਿੰਟਾਂ 'ਚ ਉਦਾਸੀ ਵੀ ਦੂਰ ਹੋ ਜਾਂਦੀ। ਤਾਈ ਸੀਰਤ ਨੂੰ ਲਾਵਾਂ ਲਈ ਲੈਣ ਆਈ, ਨਾਲ ਉਸਦੀ ਭੂਆ ਦੀਆਂ ਕੁੜੀਆਂ ਜੋ ਗੱਲਾਂ ਗੱਲ 'ਤੇ ਹੱਸ ਰਹੀਆਂ ਸੀ, "ਲੈ ਹਜੇ ਸਤਾਰਾਂ ਸਾਲ ਦੀ ਐ, ਇੰਨੀ ਕੀ ਅੱਗ ਲੱਗੀ ਸੀ ਵਿਆਹ ਦੀ, ਦੋ ਸਾਲ ਹੋਰ ਰੁਕ ਜਾਂਦੀ। ਉਂਜ ਸੀਰਤ ਜੀਜਾ ਬੜਾ ਸੋਹਣਾ ਪਸੰਦ ਕੀਤਾ ਤੂੰ।" ਇਹ ਕਹਿ ਕੇ ਫੇਰ ਖਿੜ-ਖਿੜ ਹੱਸਣ ਲੱਗ ਜਾਂਦੀਆਂ। ਪਰ ਸੀਰਤ ਨੇ ਅਜੇ ਤੱਕ ਮੁੰਡੇ ਨੂੰ ਨਹੀਂ ਵੇਖਿਆ ਸੀ। ਉਹ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸ ਰਹੀ ਸੀ। ਉਸ ਭੋਲੀ ਨੂੰ ਨਹੀਂ ਪਤਾ ਸੀ ਕਿ ਸੀਰਤ ਦਾ ਮਜ਼ਾਕ ਉਡਾ ਰਹੀਆਂ ਸੀ। ਸੀਰਤ ਨੂੰ ਲਾਵਾਂ ਲਈ ਮੁੰਡੇ ਦੇ ਨਾਲ ਬਿਠਾ ਦਿੱਤਾ ਗਿਆ। ਉਸ ਨੇ ਇੱਕ ਨਜ਼ਰ ਮੁੰਡੇ ਵੱਲ ਤੱਕਿਆ। ਉਸ ਦੀ ਉਮਰ ਕੋਈ ਤੀਹ-ਪੈਂਤੀ ਸਾਲ ਦੀ ਸੀ, ਪਰ ਫੇਰ ਵੀ ਸੀਰਤ ਦੇ ਚਿਹਰੇ 'ਤੇ ਕੋਈ ਉਦਾਸੀ ਨਾ ਆਈ। ਉਹ ਸ਼ਰਮਾ ਕੇ ਸਾਰੇ ਸ਼ਗਨ ਵਿਵਹਾਰ ਕਰਦੀ ਰਹੀ। ਡੋਲੀ ਸਮੇਂ ਸੀਰਤ ਸਭ ਨੂੰ ਮਿਲੀ, ਪਰ ਤਾਈ ਮੂੰਹ ਵੱਟ ਕੇ ਪਿੱਛੇ ਖੜ੍ਹੀ ਰਹੀ। ਸੀਰਤ ਨੂੰ ਅੱਜ ਆਪਣੇ ਮਾਂ-ਪਿਓ ਦੀ ਬਹੁਤ ਯਾਦ ਆ ਰਹੀ ਸੀ। ਹੰਝੂ ਰੁਕ ਨਹੀਂ ਰਹੇ ਸੀ। ਉਹ ਅੰਦਰ ਹੀ ਅੰਦਰ ਸੋਚ ਰਹੀ ਸੀ ਕਿ ਉਹ ਅੱਜ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਹੈ ਤੇ ਪੂਰੀ ਸ਼ਿੱਦਤ ਨਾਲ ਇਸ ਰਿਸ਼ਤੇ ਨੂੰ ਨਿਭਾਏਗੀ। ਸੀਰਤ ਦੇ ਜਾਣ ਮਗਰੋਂ ਤਾਏ ਨੇ ਉਸਦਾ ਘਰ ਸਾਂਭ ਲਿਆ। ਵਿਆਹ ਵਾਲੀ ਪਹਿਲੀ ਰਾਤ ਸੀਰਤ ਨੂੰ ਨਵੇਂ ਅਹਿਸਾਸਾਂ ਨੇ ਜਨਮ ਦਿੱਤਾ। ਉਸ ਲਈ ਸਭ ਕੁਝ ਨਵਾਂ ਤਾਂ ਸੀ, ਪਰ ਅਣਸੁਣਿਆ ਵੀ। ਜਦ ਸੀਰਤ ਦੇ ਘਰਵਾਲੇ ਸਰਜੀਤ ਨੇ ਉਸ ਨੂੰ ਆਪਣੇ ਤਨ ਨਾਲ ਜੋੜਿਆ, ਉਸ ਨੂੰ ਇੱਕ ਵੱਖਰਾ ਜਿਹਾ ਨਿੱਘ ਮਹਿਸੂਸ ਹੋਇਆ, ਜਿਸ ਨੇ ਸੀਰਤ ਨੂੰ ਇੱਕ ਵੱਖਰਾ ਜਿਹਾ ਸਕੂਨ ਦਿੱਤਾ। ਉਸ ਰਾਤ ਨੇ ਸੀਰਤ 'ਤੇ ਬਹੁਤ ਸਾਰੀਆਂ ਗੱਲਾਂ ਪਿਛਲੀਆਂ ਗੱਲਾਂ ਨੇ ਚਾਨਣ ਪਾਇਆ, ਕਿਉਂਕਿ ਤਾਈ ਉਸ ਨੂੰ ਚੁੰਨੀ ਲੈਣ ਲਈ ਆਖਦੀ ਸੀ। ਮੁੰਡਿਆਂ ਨੂੰ ਬੁਲਾਉਣ ਤੋਂ ਵਰਜਦੀ, ਘਰੋਂ ਨਿਕਲਣ ਤੋਂ ਰੋਕਦੀ। ਕਿਉਂ ਤਾਏ ਨੇ ਉਸਦਾ ਵਿਆਹ ਇੰਨੀ ਛੇਤੀ ਕਰ ਦਿੱਤਾ ਸੀ? ਉਹ ਜੋ ਰਜੇਸ਼ ਨੇ ਉਸ ਨਾਲ ਕਰਨਾ ਚਾਹਿਆ। ਘਰ ਦੀ ਚਾਰਦੀਵਾਰੀ ਵਿੱਚ ਕੈਦ ਸੀਰਤ ਅੱਜ ਖ਼ੁਦ ਨੂੰ ਆਜ਼ਾਦ ਪੰਛੀ ਵਾਂਗ ਸਮਝ ਰਹੀ ਸੀ। ਇੰਜ ਜਾਪਿਆ ਜਿਵੇਂ ਇੱਕੋ ਰਾਤ ਵਿੱਚ ਉਹ ਸਿਆਣੀ ਹੋ ਗਈ ਹੋਵੇ। ਘਰ ਦਾ ਮਾਹੌਲ ਬਹੁਤ ਵਧੀਆ ਚੱਲ ਰਿਹਾ ਸੀ। ਸਰਜੀਤ ਤੇ ਉਸ ਦਾ ਪਰਿਵਾਰ ਸੀਰਤ ਨੂੰ ਬਹੁਤ ਪਿਆਰ ਕਰਦੇ, ਪਰ ਵਿਆਹ ਤੋਂ ਸਾਲ ਕੁ ਮਗਰੋਂ ਸਰਜੀਤ ਅਤੇ ਉਸਦੇ ਭਰਾਵਾਂ ਵਿੱਚ ਅਕਸਰ ਜ਼ਮੀਨ ਨੂੰ ਲੈ ਕੇ ਝਗੜੇ ਹੋਣੇ ਸ਼ੁਰੂ ਹੋ ਗਏ। ਇੱਕ ਦਿਨ ਖੂਹ 'ਤੇ ਤਿੰਨਾਂ ਭਰਾਵਾਂ ਵਿੱਚ ਲੜਾਈ ਹੋ ਗਈ ਤੇ ਸਰਜੀਤ ਦੇ ਵੱਡੇ ਭਰਾ ਨੇ ਉਸ ਨੂੰ ਕਤਲ ਕਰ ਦਿੱਤਾ। ਸੀਰਤ ਨੂੰ ਇਸਦਾ ਬਹੁਤ ਸਦਮਾ ਲੱਗਾ। ਮਸਾਂ ਤਾਂ ਉਹ ਸਵਰਗ ਵਿੱਚ ਆਈ ਸੀ, ਪਰ ਸਰਜੀਤ ਤੋਂ ਬਿਨਾਂ ਮੁੜ ਆਪਣੇ ਆਪ ਨੂੰ ਇਕੱਲੀ ਸਮਝਣ ਲੱਗ ਪਈ। ਕੁਝ ਮਹੀਨਿਆਂ ਤੱਕ ਮਸਾਂ ਕੁ ਉਸਨੇ ਆਪਣੇ ਆਪ ਨੂੰ ਸੰਭਾਲਿਆ ਸੀ ਕਿ ਉਸਦੇ ਦਿਓਰ-ਜੇਠ ਉਸ 'ਤੇ ਗੰਦੀਆਂ ਨਜ਼ਰਾਂ ਰੱਖਣ ਲੱਗੇ। ਸੀਰਤ ਸਮਝ ਗਈ ਸੀ ਕਿ ਦੁਨੀਆਂਦਾਰੀ ਕੀ ਹੈ ਤੇ ਉਸ ਕੋਲ ਕੀ ਚਾਹੁੰਦੀ ਹੈ। ਉਸਨੇ ਆਪਣਾ ਸਾਮਾਨ ਚੁੱਕਿਆ ਤੇ ਵਾਪਸ ਤਾਏ ਘਰ ਆ ਗਈ। ਸੀਰਤ ਨੂੰ ਘਰ 'ਚ ਇੱਕ ਮਿੰਟ ਲਈ ਬਰਦਾਸ਼ਤ ਕਰਨਾ ਵੀ ਮੁਸ਼ਕਲ ਸੀ, ਪਰ ਸੀਰਤ ਦਾ ਘਰ ਤਾਏ ਨੇ ਸਾਂਭਿਆ ਸੀ, ਜਿਸ ਕਰਕੇ ਉਹ ਉੱਪਰੋਂ-ਉੱਪਰੋਂ ਸੀਰਤ ਨੂੰ ਦਿਲਾਸੇ ਦੇ ਰਹੇ ਸੀ, ਭਾਵੇਂ ਕਿ।
ਸੀਰਤ ਹੁਣ ਹੋਰ ਵਿਆਹ ਲਈ ਰਾਜ਼ੀ ਨਹੀਂ ਸੀ, ਪਰ ਫਿਰ ਵੀ ਤਾਏ ਨੇ ਸੀਰਤ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਸੀਰਤ ਹਰ ਰੋਜ਼ ਆਪਣੀ ਕਿਸਮਤ ਨੂੰ ਕੋਸੇ। ਭਾਵੇਂ ਸਰਜੀਤ ਉਸ ਤੋਂ ਜ਼ਿਆਦਾ ਉਮਰ ਦਾ ਸੀ, ਪਰ ਫਿਰ ਵੀ ਉਹ ਸਰਜੀਤ ਨਾਲ ਅੰਦਰੋਂ-ਅੰਦਰ ਜੁੜ ਚੁੱਕੀ ਸੀ। ਉਹ ਨਾ ਤੇ ਸਰਜੀਤ ਨਾਲ ਜ਼ਿੰਦਗੀ ਬਿਤਾ ਸਕੀ ਤੇ ਨਾ ਹੀ ਉਸਨੂੰ ਔਲਾਦ ਦਾ ਸੁੱਖ ਮਿਲਿਆ। ਇਕੱਲੀ ਅੰਦਰ ਪਈ ਸਰਜੀਤ ਦੀਆਂ ਗੱਲਾਂ ਨੂੰ ਯਾਦ ਕਰਦੀ ਰਹਿੰਦੀ, ਪਰ ਅਜਿਹਾ ਕੋਈ ਨਹੀਂ ਸੀ ਜਿਸ ਨਾਲ ਉਹ ਆਪਣੇ ਦੁੱਖ ਸਾਂਝੇ ਕਰ ਸਕਦੀ। ਤਾਇਆ ਦੂਜੇ ਥਾਂ ਸੀਰਤ ਦਾ ਰਿਸ਼ਤਾ ਪੱਕਾ ਕਰ ਆਇਆ। ਸੀਰਤ ਵੀ ਜਾਣਦੀ ਸੀ ਕਿ ਉਸਦੇ ਤਾਇਆ-ਤਾਈ ਉਸਨੂੰ ਆਪਣੇ ਘਰ ਨਹੀਂ ਰੱਖਣਾ ਚਾਹੁੰਦੇ, ਇਸ ਲਈ ਨਾ ਚਾਹੁੰਦੀ ਹੋਈ ਵੀ ਉਹ ਵਿਆਹ ਲਈ ਮੰਨ ਗਈ। ਪਰ ਵਿਆਹ ਵਾਲੇ ਦਿਨ ਹੀ ਸੀਰਤ ਨੂੰ ਪਤਾ ਲੱਗਾ ਕਿ ਤਾਏ ਨੇ ਸੀਰਤ ਦਾ ਸੌਦਾ ਕੀਤਾ। ਉਸਨੇ ਪੰਜ ਲੱਖ ਰੁਪਏ ਲਈ ਸੀਰਤ ਨੂੰ ਇੱਕ ਅੱਧਖੜ ਉਮਰ ਦੇ ਬੁੱਢੇ ਨਾਲ ਵਿਆਹੁਣ ਦੀ ਤਰਕੀਬ ਸੋਚੀ। ਉਹ ਬਿਨਾਂ ਕੁਝ ਸੋਚੇ-ਸਮਝੇ ਆਪਣੀ ਜ਼ਿੰਦਗੀ ਖ਼ਤਮ ਕਰਨ ਲਈ ਘਰੋਂ ਭੱਜ ਗਈ। ਇੱਕ ਨਹਿਰ ਕਿਨਾਰੇ ਪਹੁੰਚ ਕੇ ਉਸਨੇ ਸਾਹ ਲਿਆ ਤੇ ਉੱਥੇ ਬੈਠ ਕੇ ਸਰਜੀਤ ਬਾਰੇ ਸੋਚਣ ਲੱਗੀ। ਕਿੰਨਾ ਸਮਾਂ ਰੋਣ ਤੋਂ ਬਾਅਦ ਚੁੰਨੀ ਨਾਲ ਅੱਖਾਂ ਪੂੰਝੀਆਂ ਤੇ ਖੜ੍ਹੀ ਹੋ ਗਈ। ਉੱਥੇ ਹੀ ਇੱਕ ਪਾਸੇ ਗੁਰਬਚਨ ਨਾਮ ਦਾ ਨਸ਼ੇੜੀ ਉਸ ਵੱਲ ਵੇਖ ਰਿਹਾ ਸੀ। ਉਸਦੇ ਵੇਖਦੇ ਹੀ ਵੇਖਦੇ ਸੀਰਤ ਨੇ ਨਹਿਰ 'ਚ ਛਾਲ ਮਾਰ ਦਿੱਤੀ। ਗੁਰਬਚਨ ਨੇ ਜਲਦੀ ਆਵਾਜ਼ ਮਾਰ ਕੇ ਲੋਕਾਂ ਨੂੰ ਇਕੱਠੇ ਕਰ ਲਿਆ। ਦੋ ਬੰਦੇ ਨਹਿਰ 'ਚ ਛਾਲ ਮਾਰ ਕੇ ਉਸਨੂੰ ਬਾਹਰ ਕੱਢ ਲਿਆਏ। ਸੀਰਤ ਦੇ ਸਾਹ ਚੱਲ ਰਹੇ ਸੀ। ਉਸਦੇ ਢਿੱਡ ਵਿੱਚੋਂ ਪਾਣੀ ਕੱਢਿਆ ਗਿਆ। ਕੁਝ ਸਮੇਂ ਬਾਅਦ ਉਸਨੂੰ ਹੋਸ਼ ਆ ਗਈ। ਉਹ ਮੁੜ ਆਪਣੀ ਕਿਸਮਤ ਨੂੰ ਕੋਸਣ ਲੱਗੀ। ਨਾ ਮੇਰਾ ਕੋਈ ਜਿਊਣ ਇਸ ਦੁਨੀਆਂ 'ਤੇ, ਫਿਰ ਮੈਨੂੰ ਮਰਨ ਕਿਉਂ ਨਹੀਂ ਦਿੰਦੇ ਤੁਸੀਂ ਲੋਕ? ਉਹ ਫੁੱਟ-ਫੁੱਟ ਰੋਣ ਲੱਗ ਪਈ। ਕਿਸੇ ਨੇ ਆਵਾਜ਼ ਦੇ ਕੇ ਪੁੱਛਿਆ ਕਿ ਔਰਤ ਕਿਹਦੇ ਨਾਲ ਹੈ, ਇਸ ਦੇ ਘਰਦਿਆਂ ਨੂੰ ਬੁਲਾਓ। ਗੁਰਬਚਨ ਨੇ ਉਸਨੂੰ ਆਪਣੀ ਘਰਵਾਲੀ ਦੱਸ ਕੇ ਚੁੱਪ ਕਰਵਾ ਦਿੱਤਾ। ਗੁਰਬਚਨ ਉਸ ਕੋਲ ਆ ਕੇ ਬਹਿ ਗਿਆ ਤੇ ਉਸਨੂੰ ਆਤਮ-ਹੱਤਿਆ ਕਰਨ ਦਾ ਕਾਰਨ ਪੁੱਛਣ ਲੱਗਾ। ਸੀਰਤ ਨੇ ਆਪਣੀ ਸਾਰੀ ਕਹਾਣੀ ਦੱਸ ਦਿੱਤੀ। ਰੋਣ ਹੱਕੀ ਹੋ ਕੇ ਦੁਬਾਰਾ ਨਹਿਰ 'ਚ ਛਾਲ ਮਾਰਨ ਦੀ ਜਿੱਦ ਕਰਨ ਲੱਗੀ। ਆਖ਼ਰ ਕੀ ਕਾਰਨ? ਮੈਂ ਜੀਅ ਕੇ ਤਾਂ ਕਿਹਦੇ ਲਈ ਜਿਊਣਾ? ਮੇਰਾ ਇੱਥੇ ਕੋਈ ਨਹੀਂ। ਮੇਰੇ ਸੱਚੇ ਰਿਸ਼ਤੇ ਵੀ ਮੇਰੇ ਤੋਂ ਦੂਰ ਹੋ ਗਏ। ਸੀਰਤ ਦੇ ਦੁੱਖਾਂ ਨੂੰ ਸੁਣ ਗੁਰਬਚਨ ਦਾ ਮਨ ਪਿਘਲ ਗਿਆ। ਉਸ ਨੇ ਸੀਰਤ ਨੂੰ ਆਪਣੇ ਘਰ ਚੱਲਣ ਲਈ ਕਿਹਾ। ਸੀਰਤ ਕੋਲ ਹੋਰ ਕੋਈ ਰਾਹ ਨਹੀਂ ਸੀ। ਉਹ ਆਪਣੀ ਜ਼ਿੰਦਗੀ ਨੂੰ ਇੱਕ ਹੋਰ ਮੌਕਾ ਦੇਣਾ ਚਾਹੁੰਦੀ ਸੀ। ਇੱਕ ਨਵੀਂ ਇੱਕ ਨਵੀਂ ਸ਼ੁਰੂਆਤ ਕਰਨ ਲਈ ਉਹ ਗੁਰਬਚਨ ਨਾਲ ਉਸਦੇ ਘਰ ਚੱਲ ਪਈ। ਗੁਰਬਚਨ ਤੇ ਸੀਰਤ ਦੇ ਪਿੰਡ ਪਹੁੰਚਦਿਆਂ ਹੀ ਲੋਕ ਉਹਨਾਂ ਨੂੰ ਵੇਖ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਲੈ, ਇਹ ਨਸ਼ੇੜੀ ਕਿੱਥੋਂ ਲਿਆਇਆ? ਇੰਨੀ ਸੋਹਣੀ ਨੀ ਭੈਣੇ, ਪਤਾ ਨਹੀਂ ਕਿੱਥੋਂ-ਕਿੱਥੋਂ ਖੇਹ ਖਾ ਕੇ ਆਈ ਹੋਣੀ ਐ। ਆਹੋ ਨੀ, ਇਸ ਨਸ਼ੇੜੀ ਨੂੰ ਤਾਂ ਇਹਦਾ ਕੋਈ ਰਿਸ਼ਤੇਦਾਰ ਬੁਲਾ ਕੇ ਨਹੀਂ ਰਾਜ਼ੀ। ਕੀ ਪਤਾ ਇਹ ਕਿਹੜੇ ਮਕਸਦ ਨਾਲ ਆਈ ਹੋਣੀ ਐ। ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦੀ ਹੋਈ ਸੀਰਤ ਗੁਰਬਚਨ ਦੇ ਘਰ ਆ ਪਹੁੰਚੀ।
ਗੁਰਬਚਨ ਦੇ ਘਰ ਵਿੱਚ ਹੋਰ ਕੋਈ ਨਹੀਂ ਸੀ, ਉਹ ਇਕੱਲਾ ਰਹਿੰਦਾ ਸੀ। ਸੀਰਤ ਗੁਰਬਚਨ ਬਾਰੇ ਸਾਰਾ ਕੁਝ ਜਾਣ ਗਈ ਸੀ। ਉਹ ਨਸ਼ੇੜੀ ਸੀ, ਅਜੇ ਤੱਕ ਉਸਦਾ ਵਿਆਹ ਹੋਇਆ ਨਹੀਂ ਸੀ। ਇਸ ਕਰਕੇ ਗੁਰਬਚਨ ਦੀਆਂ ਗੁਆਂਢਣਾਂ ਸੀਰਤ ਨੂੰ ਚਰਿੱਤਰਹੀਣ ਕਹਿੰਦੀਆਂ, ਜ਼ਰੂਰ ਉਹ ਗੁਰਬਚਨ ਦਾ ਘਰ ਨੱਪਣ ਲਈ ਆਈ ਆਈ ਹੈ, ਨਹੀਂ ਤਾਂ ਇਹੋ ਜਿਹੇ ਨਸ਼ੇੜੀ ਨਾਲ ਕੋਈ ਬਿਨਾਂ ਵਿਆਹ ਕਰਵਾਏ ਕਿਉਂ ਰਵੇਗੀ? ਪਰ ਸੀਰਤ ਨੇ ਸਾਰੀਆਂ ਗੱਲਾਂ ਅਣਸੁਣੀਆਂ ਕਰ ਦਿੱਤੀਆਂ। ਉਹ ਗੁਰਬਚਨ ਦੇ ਘਰ ਨੂੰ ਸੰਵਾਰ ਕੇ ਰੱਖਦੀ ਤੇ ਗੁਰਬਚਨ ਨੂੰ ਬਹੁਤ ਸਮਝਦੀ, ਕਿਉਂਕਿ ਉਹ ਕਿਸੇ ਕੰਮ ਲੱਗੇ, ਇੱਕ ਮੱਝ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਪਰ ਗੁਰਬਚਨ ਦੇ ਕੰਨ 'ਤੇ ਜੂੰ ਨਾ ਸਰਕਦੀ। ਉਸ ਦੇ ਨਸ਼ੇੜੀ ਦੋਸਤ ਉਹਨਾਂ ਘਰ ਬੈਠ ਸ਼ਰਾਬ ਪੀਂਦੇ ਰਹਿੰਦੇ। ਇੱਕ ਰਾਤ ਗੁਰਬਚਨ ਤੇ ਸੀਰਤ ਮੰਜੇ 'ਤੇ ਪਏ ਗੱਲਾਂ ਕਰ ਰਹੇ ਸੀ ਤਾਂ ਅਚਾਨਕ ਗੁਰਬਚਨ ਨੇ ਸੀਰਤ ਨੂੰ ਪੁੱਛਿਆ, "ਤੂੰ ਨਹੀਂ ਚਾਹੁੰਦੀ ਕਿ ਸਾਡੇ ਘਰ ਵੀ ਬੱਚਿਆਂ ਦੀਆਂ ਕਿਲਕਾਰੀਆਂ?" ਸੀਰਤ ਜਦੋਂ ਵੀ ਗੁਰਬਚਨ ਨਾਲ ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰਦੀ, ਉਸ ਨੂੰ ਸੁਰਜੀਤ ਦਾ ਖ਼ਿਆਲ ਆ ਜਾਂਦਾ। ਉਹ ਜਾਣਦੀ ਸੀ ਕਿ ਉਹ ਉਸਨੂੰ ਔਲਾਦ ਨਹੀਂ ਦੇ ਸਕਦੀ ਤੇ ਨਾ ਹੀ ਉਹ ਸੁਰਜੀਤ ਵਾਲੀ ਥਾਂ ਉਸਨੂੰ ਦੇ ਸਕਦੀ ਸੀ। ਸੀਰਤ ਉਸਦੀ ਗੱਲ ਅਣਸੁਣੀ ਕਰਕੇ ਸੁਰਜੀਤ ਦੀਆਂ ਗੱਲਾਂ ਕਰਨ ਲੱਗੀ ਤੇ ਥੋੜ੍ਹੇ ਸਮੇਂ ਬਾਅਦ ਪਾਸਾ ਵੱਟ ਕੇ ਸੌਂ ਗਈ। ਗੁਰਬਚਨ ਨੇ ਵੀ ਕਦੇ ਉਸ ਨਾਲ ਜ਼ਬਰਦਸਤੀ ਨਹੀਂ ਸੀ ਕੀਤੀ, ਕਿਉਂਕਿ ਉਹ ਵੀ ਭਲੀ ਭਾਂਤ ਜਾਣਦਾ ਸੀ ਕਿ ਉਹ ਸਿਰਫ਼ ਸੁਰਜੀਤ ਨੂੰ ਹੀ ਪਿਆਰ ਕਰਦੀ ਹੈ। ਇੱਕ ਦਿਨ ਗੁਰਬਚਨ ਦਾ ਦੋਸਤ ਜੀਤਾ ਉਹਨਾਂ ਘਰ ਆਇਆ ਤਾਂ ਗੁਰਬਚਨ ਘਰ ਨਹੀਂ ਸੀ। ਜੀਤੇ ਨੇ ਇਸ ਦਾ ਫਾਇਦਾ ਚੁੱਕਿਆ ਤੇ ਸੀਰਤ ਨੂੰ ਛੂਹਣ ਦੀ ਕੋਸ਼ਿਸ਼ ਕਰਨ ਲੱਗਾ। ਸੀਰਤ ਭੱਜ ਕੇ ਗੁਆਂਢੀਆਂ ਦੇ ਘਰ ਆ ਵੜੀ, ਪਰ ਗੁਆਂਢਣ ਨੇ ਸੀਰਤ ਨੂੰ ਹੀ ਗਲਤ ਦੱਸਿਆ, "ਤੇਰੀ ਹੀ ਗਲਤੀ ਹੋਣੀ ਐ, ਜੀਤਾ ਤਾਂ ਹੈ ਨਹੀਂ ਏਦਾਂ ਦਾ, ਖਾਂਦੀ ਫਿਰਦੀ ਐ ਥਾਂ-ਥਾਂ, ਆਪ ਖੇਹ।" ਇੰਨੇ ਨੂੰ ਜੀਤਾ ਘਰੋਂ ਭੱਜ ਗਿਆ। ਇਸ ਤੋਂ ਪਹਿਲਾਂ ਕਿ ਸੀਰਤ ਗੁਰਬਚਨ ਨੂੰ ਕੁਝ ਦੱਸਦੀ, ਉਸਨੇ ਪਹਿਲਾਂ ਹੀ ਜਾ ਕੇ ਗੁਰਬਚਨ ਨੂੰ ਪੁੱਠੀਆਂ-ਸਿੱਧੀਆਂ ਪੱਟੀਆਂ ਪੜ੍ਹਾ ਦਿੱਤੀਆਂ, "ਸੀਰਤ ਚਰਿੱਤਰਹੀਣ ਐ, ਉਸਨੇ ਮੈਨੂੰ ਸਰੀਰਕ ਸੰਬੰਧ ਬਣਾਉਣ ਲਈ ਕਿਹਾ।" ਉਸ ਸਮੇਂ ਗੁਰਬਚਨ ਪੂਰੇ ਨਸ਼ੇ ਵਿੱਚ ਸੀ। ਉਸਨੇ ਬਿਨਾਂ ਸੱਚ ਜਾਣੇ ਘਰ ਜਾ ਕੇ ਸੀਰਤ ਨੂੰ ਵਾਹਵਾ ਕੁੱਟਿਆ ਤੇ ਉਸਦੇ ਗੋਰੇ ਚਿਹਰੇ 'ਤੇ ਲੈਸ਼ਾਂ ਪਾ ਦਿੱਤੀਆਂ। ਸੀਰਤ ਚੁੱਪਚਾਪ ਸਾਰਾ ਕੁਝ ਸਹਿੰਦੀ ਰਹੀ, ਪਰ ਕੁਝ ਨਾ ਬੋਲੀ, ਕਿਉਂਕਿ ਉਹ ਜਾਣਦੀ ਸੀ ਕਿ ਉਸਦਾ ਇਸ ਘਰ ਤੋਂ ਬਿਨਾਂ ਹੋਰ ਕਿਤੇ ਗੁਜ਼ਾਰਾ ਨਹੀਂ ਹੋਣਾ। ਅਗਲੇ ਦਿਨ ਸਵੇਰ ਨੂੰ ਗੁਰਬਚਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਸੋਚਿਆ ਕਿ ਸੀਰਤ ਨੇ ਤਾਂ ਕਦੇ ਮੈਨੂੰ ਨਹੀਂ ਅਪਣਾਇਆ, ਫਿਰ ਉਹ ਜੀਤੇ ਬਾਰੇ ਕਿਵੇਂ ਸੋਚ ਸਕਦੀ ਸੀ। ਉਸਨੇ ਸੀਰਤ ਦੇ ਪੈਰ ਫੜ ਕੇ ਮਾਫ਼ੀ ਮੰਗੀ। ਸੀਰਤ ਨੇ ਵੀ ਝੱਟ ਹੀ ਉਸਨੂੰ ਮਾਫ਼ ਕਰ ਦਿੱਤਾ। ਫਿਰ ਇੱਕ ਦਿਨ ਸ਼ਾਮ ਨੂੰ ਬਹੁਤ ਤੇਜ਼ ਹਨੇਰੀ ਚੱਲੀ। ਸੀਰਤ ਕੋਠੇ ਤੋਂ ਕੱਪੜੇ ਲਾਹੁਣ ਗਈ ਤਾਂ ਕਾਹਲੀ ਵਿੱਚ ਇੱਟ ਤੋਂ ਠੇਡਾ ਖਾਣ ਲੱਗਣ ਨਾਲ ਕੋਠੇ ਤੋਂ ਹੇਠਾਂ ਆ ਡਿੱਗੀ। ਸਿਰ ਵਿੱਚ ਡੂੰਘੀ ਸੱਟ ਲੱਗ ਗਈ, ਜਿਸ ਕਰਕੇ ਉਹ ਮਹੀਨਾ ਹਸਪਤਾਲ ਦਾਖ਼ਲ ਰਹੀ। ਗੁਰਬਚਨ ਰੋਜ਼ ਹਸਪਤਾਲ ਰੋਟੀ ਲੈ ਕੇ ਜਾਂਦਾ। ਹਸਪਤਾਲ ਵਿੱਚ ਪਈ ਸੀਰਤ ਨੂੰ ਅਜੇ ਘਰ ਦੀ ਫ਼ਿਕਰ ਸੀ। ਉਹ ਗੁਰਬਚਨ ਨੂੰ ਪੁੱਛਦੀ ਰਹਿੰਦੀ ਕਿ ਘਰ ਸਭ ਕਿਵੇਂ, ਉਹ ਰੋਟੀ ਕਿਵੇਂ ਬਣਾ ਕੇ ਖਾਂਦਾ। ਉਹ ਗੁਰਬਚਨ ਸਭ ਠੀਕ ਕਹਿ ਕੇ ਵਾਪਸ ਮੁੜ ਜਾਂਦਾ। ਮਹੀਨੇ ਕੁ ਮਗਰੋਂ ਉਸ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ, ਪਰ ਗੁਰਬਚਨ ਉਸ ਨੂੰ ਲੈਣ ਨਾ ਆਇਆ। ਕਾਫ਼ੀ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਉਹ ਇਕੱਲੀ ਹੀ ਪਿੰਡ ਵੱਲ ਨੂੰ ਤੁਰ ਪਈ। ਘਰ ਵੜਦਿਆਂ ਹੀ ਉਸ ਨੇ ਵੇਖਿਆ ਕਿ ਚੌਂਕੇ ਵਿੱਚ ਕੋਈ ਔਰਤ ਬੈਠੀ ਰੋਟੀਆਂ ਪਕਾ ਰਹੀ ਸੀ। ਸੀਰਤ ਬਿਨਾਂ ਕਿਸੇ ਸਵਾਲ-ਜਵਾਬ ਮੰਜੇ 'ਤੇ ਜਾ ਬੈਠੀ। ਗੁਰਬਚਨ ਉਸ ਕੋਲ ਆ ਕੇ ਬੈਠ ਗਿਆ ਤੇ ਉਸ ਦਾ ਹਾਲ-ਚਾਲ ਪੁੱਛਣ ਲੱਗਾ। ਸੀਰਤ ਨੇ "ਠੀਕ ਐ" ਕਹਿ ਕੇ ਗੱਲ ਅੱਗੇ ਤੋਰੀ। "ਇਹ ਕੌਣ ਐ?" ਇਸ਼ਾਰਾ ਕਰਦੀ ਨੇ ਪੁੱਛਿਆ। ਗੁਰਬਚਨ ਨੀਵੀਂ ਪਾ ਕੇ ਦੱਸਣ ਲੱਗਾ ਕਿ ਉਸ ਮਗਰੋਂ ਉਸ ਨੇ ਪਾਲੀ ਨਾਲ ਵਿਆਹ ਕਰਵਾ ਲਿਆ ਸੀ, ਹੁਣ ਉਹੀ ਉਸਦਾ ਘਰ ਸਾਂਭਦੀ ਐ। ਇਹ ਵਿਆਹ ਪਿੰਡ ਵਾਲਿਆਂ ਨੇ ਕਰਵਾਇਆ। ਉਹ ਬਿਨਾਂ ਵਿਆਹ ਤੈਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੇ ਸੀ ਤੇ ਹੁਣ ਉਸਨੂੰ ਇਹ ਰਿਸ਼ਤਾ ਨਿਭਾਉਣਾ ਪੈਣਾ। ਸੀਰਤ ਨੇ ਸੁਣ ਕੇ ਬਹੁਤ ਖੁਸ਼ ਹੋਈ। ਉਸ ਨੇ ਗੁਰਬਚਨ ਨੂੰ ਵਧਾਈ ਦਿੱਤੀ ਤੇ ਪਾਲੀ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗੀ। ਪਰ ਪਾਲੀ ਉਸਨੂੰ ਆਪਣੇ ਘਰ ਵਿੱਚ ਵੇਖ ਕੇ ਖੁਸ਼ ਨਹੀਂ ਸੀ। ਹੁਣ ਉਹ ਆਪ ਸਾਰਾ ਦਿਨ ਆਰਾਮ ਕਰਦੀ ਤੇ ਸੀਰਤ ਕੋਲ ਰੋਹਬ ਨਾਲ ਕੰਮ ਕਰਵਾਉਂਦੀ ਤੇ ਸੀਰਤ ਵੀ ਉਸਦੀ ਹਰ ਗੱਲ ਮੰਨਦੀ। ਮਹੀਨਿਆਂ ਮਗਰੋਂ ਪਾਲੀ ਮਾਂ ਬਣਨ ਵਾਲੀ ਸੀ। ਸੀਰਤ ਬਹੁਤ ਖੁਸ਼ ਸੀ। ਉਹ ਸੋਚਦੀ ਕਿ ਭਾਵੇਂ ਉਹ ਆਪਣੀ ਸੰਤਾਨ ਦਾ ਸੁੱਖ ਨਾ ਪਾ ਸਕੀ, ਪਰ ਉਹ ਪਾਲੀ ਦੇ ਬੱਚੇ ਨੂੰ ਪਿਆਰ ਕਰੇਗੀ ਤੇ ਉਸਦਾ ਧਿਆਨ ਵੀ ਰੱਖੇਗੀ। ਪਰ ਪਾਲੀ ਉਸਨੂੰ ਆਪਣੇ ਬੱਚੇ ਦੇ ਕਾਲੇ ਸਾਏ ਵਾਂਗ ਸਮਝਦੀ ਸੀ। ਉਹ ਚਾਹੁੰਦੀ ਸੀ ਕਿ ਉਸਦੇ ਬੱਚੇ ਆਉਣ ਤੋਂ ਪਹਿਲਾਂ ਸੀਰਤ ਉਸਦੇ ਘਰ 'ਚੋਂ ਚਲੀ ਜਾਵੇ। ਉਸ ਨੇ ਗੁਰਬਚਨ ਨਾਲ ਗੱਲ ਕੀਤੀ ਕਿ ਜਾਂ ਹੁਣ ਉਹ ਇਸ ਘਰ ਵਿੱਚ ਰਹੇਗੀ ਜਾਂ ਸੀਰਤ। ਗੁਰਬਚਨ ਵੀ ਦੋਵਾਂ ਵਿਚਕਾਰ ਫਸ ਗਿਆ ਸੀ। ਉਸ ਨੇ ਪਾਲੀ ਨੂੰ ਬਹੁਤ ਸਮਝਾਇਆ, ਪਰ ਪਾਲੀ ਆਪਣੀ ਜਿੱਦ 'ਤੇ ਅੜੀ ਰਹੀ। ਅਖੀਰ ਬੇਵੱਸ ਹੋ ਗੁਰਬਚਨ ਨੇ ਆਪਣੇ ਸੇਮੇ ਨਾਲ ਗੱਲ ਕੀਤੀ। ਸੇਮੇ ਦੀ ਘਰਵਾਲੀ ਦਾ ਵੀ ਦੇਹਾਂਤ ਹੋ ਚੁੱਕਾ ਸੀ। ਉਹ ਵੀ ਸੀਰਤ ਨੂੰ ਅਪਣਾਉਣ ਲਈ ਮੰਨ ਗਿਆ, ਪਰ ਨਾਲ ਹੀ ਗੁਰਬਚਨ ਨੇ ਉਸ ਨਾਲ ਪੰਜਾਹ ਹਜ਼ਾਰ ਰੁਪਏ ਦਾ ਸੌਦਾ ਵੀ ਕਰ ਲਿਆ। ਗੁਰਬਚਨ ਨੇ ਸੀਰਤ ਨਾਲ ਗੱਲ ਕੀਤੀ। ਸੀਰਤ ਨੇ ਖਿੜੇ ਮੱਥੇ ਉਸਦੀ ਗੱਲ ਮੰਨ ਲਈ। ਉਹ ਜਾਣਦੀ ਸੀ ਹੁਣ ਉਸਦਾ ਇਸ ਘਰ ਵਿੱਚ ਕੋਈ ਕੰਮ ਨਹੀਂ। ਉਹ ਪਾਲੀ ਤੇ ਗੁਰਬਚਨ ਵਿੱਚ ਅੜਿੱਕਾ ਬਣ ਕੇ ਨਹੀਂ ਰਹਿਣਾ ਚਾਹੁੰਦੀ ਸੀ, ਪਰ ਉਸਦੇ ਅੰਦਰ ਪਾਲੀ ਦੇ ਬੱਚੇ ਲਈ ਤੜਫ਼ ਉੱਠ ਰਹੀ ਸੀ। ਇੱਕ ਉਮੀਦ ਜਾਗੀ ਸੀ, ਉਹ ਵੀ ਢਹਿ-ਢੇਰੀ ਹੋ ਗਈ। ਅਗਲੇ ਦਿਨ ਗੁਰਬਚਨ ਉਸਨੂੰ ਆਪਣੇ ਮਗਰ ਆਉਣ ਲਈ ਕਹਿ ਕੇ ਖੂਹ ਵੱਲ ਨੂੰ ਤੁਰ ਪਿਆ। ਸੀਰਤ ਨੇ ਪਾਲੀ ਨੂੰ ਬੁਲਾਇਆ ਤੇ ਕਿਹਾ, "ਧਿਆਨ ਰੱਖੀਂ ਆਪਣਾ ਤੇ ਇਸ ਨੰਨ੍ਹੀ ਜਾਨ ਦਾ, ਰੱਜ ਕੇ ਪਿਆਰ ਕਰੀਂ।" ਪਾਲੀ ਮੂੰਹ ਵੱਟ ਕੇ ਅੰਦਰ ਚਲੀ ਗਈ। ਆਪਣੀ ਚੁੰਨੀ ਨੂੰ ਪਿੰਡੇ ਨਾਲ ਸਮੇਟਦੀ ਹੋਈ ਸੀਰਤ ਅੱਜ ਫੇਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਸੀ। ਇਹੀ ਹਾਲ ਹੈ ਮਾਂ-ਪਿਓ ਤੋਂ ਸੱਖਣੀਆਂ ਧੀਆਂ ਦਾ, ਸੋਚਦੀਆਂ ਬਹੁਤ ਕੁਝ ਨੇ ਪਰ ਕੀ ਨਹੀਂ ਪਾਉਂਦੀਆਂ। ਪਰ ਫੇਰ ਆਪਣੀ ਜ਼ਿੰਦਗੀ ਨੂੰ ਨਵੇਂ ਤੋਂ ਨਵੇਂ ਮੌਕੇ ਦਿੰਦੀਆਂ ਰਹਿੰਦੀਆਂ ਨੇ।
ਕਦੇ ਹਾਰ ਵੀ ਮੰਨ ਲੈਂਦੀਆਂ ਨੇ।
ਪਰ ਦੁਬਾਰਾ ਖੁਦ ਨੂੰ ਸਮੇਟ ਅੱਗੇ ਵਧਦੀਆਂ ਨੇ। ਲੋਕ ਵੀ ਸਿਰਫ਼ ਆਪਣੇ ਮਤਲਬ ਕੱਢ ਕੇ ਅੱਗੇ ਧੱਕਾ ਦੇ ਦਿੰਦੇ ਨੇ, ਕੋਈ ਉਹਨਾਂ ਦੇ ਅੰਦਰ ਝਾਕ ਕੇ ਵੇਖਣ ਦੀ ਕੋਸ਼ਿਸ਼ ਨਹੀਂ ਕਰਦਾ। ਸੀਰਤ ਨੂੰ ਭਾਵੇਂ।
ਭਾਵੇਂ ਬਹੁਤ ਦੁੱਖ ਦੇਖਣੇ ਪਏ, ਪਰ ਫੇਰ ਵੀ ਉਹ ਖੁਸ਼ੀਆਂ ਪਾਉਣ ਲਈ ਸਰਜੀਤ ਦਾ ਪਿਆਰ ਨਾ ਭੁੱਲੀ। ਬਸ ਸਿਰ 'ਤੇ ਛੱਤ ਲੱਭਣ ਲਈ ਅੱਗੇ ਤੁਰ ਪਈ।
ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।